ਬਟਾਲਾ, ਸ੍ਰੀ ਹਰਗੋਬਿੰਦਪੁਰ, ਕਾਦੀਆਂ ਸਬ ਡਿਵੀਜ਼ਨ ਜਿਹੜੀਆਂ, ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ, ਇਹ ਜਿਹੜੀਆਂ ਸਬ ਡਿਵੀਜ਼ਨ ਗੁਰਦਾਸਪੁਰ ਦੀਆਂ, ਤਰਨਤਾਰਨ ਜ਼ਿਲ੍ਹਾ, ਕਪੂਰਥਲਾ ਜ਼ਿਲ੍ਹਾ, ਅੰਮ੍ਰਿਤਸਰ, ਇਹ ਚਾਰ ਜ਼ਿਲ੍ਹਿਆਂ ਵਾਸਤੇ ਇਹਦੀ ਬਹੁਤ ਮਹੱਤਤਾ।
ਸਭ ਤੋਂ ਤੇਜ਼ ਚੱਲਣ ਵਾਲੀ ਟ੍ਰੇਨ ਵੰਦੇ ਭਾਰਤ ਦੀ ਅੱਜ ਅੰਮ੍ਰਿਤਸਰ ਤੋਂ ਦਿੱਲੀ ਲਈ ਹੋਈ ਸ਼ੁਰੂਆਤ। ਯਾਤਰੀਆਂ ਨੂੰ ਘੱਟ ਖਰਚੇ 'ਚ ਜਹਾਜ਼ ਵਾਲੀਆਂ ਮਿਲਣਗੀਆਂ ਸਹੂਲਤਾਂ। ਅੰਮ੍ਰਿਤਸਰ ਸ਼ਹਿਰ ਵਾਸੀਆਂ ਤੋਂ ਇਲਾਵਾ ਨਾਲ ਲੱਗਦੇ ਕਸਬੇ ਦੇ ਲੋਕਾਂ ਨੂੰ ਵੀ ਪਹੁੰਚੇਗਾ ਵੱਡਾ ਲਾਭ। ਅੰਮ੍ਰਿਤਸਰ ਤੋਂ ਦਿੱਲੀ 'ਚ ਸਭ ਤੋਂ ਤੇਜ਼ ਚੱਲਣ ਵਾਲੀ ਟ੍ਰੇਨ ਵੰਦੇ ਭਾਰਤ ਦੀ ਅੱਜ ਸ਼ੁਰੂਆਤ ਅੰਮ੍ਰਿਤਸਰ ਤੋਂ ਹੋਈ, ਜਿਸ ਦਾ ਲਾਭ ਅੰਮ੍ਰਿਤਸਰ ਦੇ ਨਾਲ ਲੱਗਦੇ ਕਸਬਾ ਫਤਿਹਗੜ੍ਹ ਚੂੜੀਆਂ, ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ, ਮਜੀਠਾ, ਤਰਨਤਾਰਨ ਅਤੇ ਬਿਆਸ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਟ੍ਰੇਨ ਹਫ਼ਤੇ 'ਚ 6 ਦਿਨ ਚੱਲੇਗੀ ਅਤੇ ਅੰਮ੍ਰਿਤਸਰ ਤੋਂ ਸਵੇਰੇ 9 ਵਜੇ ਅਤੇ ਅੰਮ੍ਰਿਤਸਰ ਤੋਂ ਸਵੇਰੇ 9:12 ਤੇ ਸਟੇਸ਼ਨ ਤੋਂ ਰਵਾਨਾ ਹੋਇਆ ਕਰੇਗੀ, ਜੋ ਕਿ ਬਿਆਸ, ਜਲੰਧਰ, ਫਗਵਾੜਾ, ਅੰਬਾਲਾ ਤੇ ਫਿਰ ਦਿੱਲੀ ਪੁੱਜੇਗੀ। ਇਸ ਟ੍ਰੇਨ ਵਿੱਚ ਸਾਰੀਆਂ ਹੀ ਫਸਟ ਕਲਾਸ ਵਾਲੀਆਂ ਸਹੂਲਤਾਂ ਯਾਤਰੀਆਂ ਨੂੰ ਮੁਹੱਈਆ ਹੋਣਗੀਆਂ। ਜੋ ਲੋਕ ਜਹਾਜ਼ ਦਾ ਕਿਰਾਇਆ ਨਹੀਂ ਖਰਚ ਸਕਦੇ, ਉਹਨਾਂ ਨੂੰ ਘੱਟ ਖਰਚੇ 'ਚ ਜਹਾਜ਼ ਵਾਲੀਆਂ ਸਾਰੀਆਂ ਸੁੱਖ ਸਹੂਲਤਾਂ ਮਿਲਣਗੀਆਂ। ਤੁਹਾਨੂੰ ਦੱਸ ਦਈਏ ਕਿ ਇਹ ਟ੍ਰੇਨ ਸਭ ਤੋਂ ਤੇਜ਼ 180 ਪ੍ਰਤੀ ਕਿਲੋਮੀਟਰ ਘੰਟਾ ਦੇ ਹਿਸਾਬ ਨਾਲ ਦੌੜੇਗੀ ਅਤੇ ਜਿਸ ਦਾ ਲਾਭ ਅੰਮ੍ਰਿਤਸਰ ਤੋਂ ਇਲਾਵਾ ਨਾਲ ਲੱਗਦੇ ਇਲਾਕੇ ਨੂੰ ਵੀ ਹੋਵੇਗਾ। ਇਸ ਦੇ ਸਬੰਧ ਵਿੱਚ ਸੰਸਦ ਜਸਬੀਰ ਸਿੰਘ ਡਿੰਪਾ ਅਤੇ ਗੁਰਜੀਤ ਸਿੰਘ ਔਜਲਾ ਨੇ ਅੱਜ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਇਹ ਇੱਕ ਵੱਡੀ ਪੰਜਾਬ ਲਈ ਸੁਗਾਤ ਹੋਵੇਗੀ। ਇਸ ਸੰਬੰਧੀ ਐਮਪੀ ਜਸਬੀਰ ਸਿੰਘ ਡਿੰਪਾ ਨੇ ਕਿਹਾ ਕਿ ਉਹਨਾਂ ਨੇ ਕੇਂਦਰੀ ਰੇਲ ਮੰਤਰੀ ਨੂੰ ਜੋ ਗੁੰਜਾਇਸ਼ ਕੀਤੀ ਸੀ ਕਿ ਇਹ ਟ੍ਰੇਨ ਬਿਆਸ ਜੰਕਸ਼ਨ ਤੇ ਵੀ ਰੁਕੇ, ਉਸ ਨੂੰ ਸਵੀਕਾਰ ਕਰ ਲਿਆ ਗਿਆ ਹੈ ਅਤੇ ਇਹ ਹੁਣ ਟ੍ਰੇਨ ਬਿਆਸ ਜੰਕਸ਼ਨ ਤੇ ਵੀ ਯਾਤਰੀਆਂ ਲਈ ਰੁਕੇਗੀ।
ਇਹ ਬਿਆਸ ਇਕੱਲੇ ਵਾਸਤੇ ਨਹੀਂ, ਬਲਕਿ ਚਾਰ ਜ਼ਿਲ੍ਹਿਆਂ ਵਾਸਤੇ, ਬਟਾਲਾ, ਸ੍ਰੀ ਹਰਗੋਬਿੰਦਪੁਰ, ਕਾਦੀਆਂ ਸਬ ਡਿਵੀਜ਼ਨ ਜਿਹੜੀਆਂ, ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ, ਇਹ ਜਿਹੜੀਆਂ ਸਬ ਡਿਵੀਜ਼ਨ ਗੁਰਦਾਸਪੁਰ ਦੀਆਂ, ਤਰਨਤਾਰਨ ਜ਼ਿਲ੍ਹਾ, ਕਪੂਰਥਲਾ ਜ਼ਿਲ੍ਹਾ, ਅੰਮ੍ਰਿਤਸਰ, ਇਹ ਚਾਰ ਜ਼ਿਲ੍ਹਿਆਂ ਵਾਸਤੇ ਇਹਦੀ ਬਹੁਤ ਮਹੱਤਤਾ, ਕਿਉਂਕਿ ਇਹ ਸਾਰੇ ਸਟੇਸ਼ਨ ਇਹੋ ਯੂਜ਼ ਕਰਦੇ ਆ। ਤੇ ਜਿਹੜਾ ਇਨੀਸ਼ੀਅਲ ਪਲਾਨ ਸੀਗਾ ਮਹਿਕਮੇ ਦੀ, ਕੋਸ਼ਿਸ਼ ਇਹ ਸੀ ਵੀ ਇਹਦਾ ਟਾਈਮ ਘੱਟੋ ਘੱਟ ਘਟਾਇਆ ਜਾਵੇ। ਜੇ ਸ਼ਤਾਬਦੀ 6.5 ਘੰਟੇ ਲੈਂਦੀ ਆ, ਇਹ 5 ਘੰਟੇ ਲਵੇ, ਤੇ ਫਾਇਦਾ ਵੀ ਤਾਂ ਹੀ ਸੀਗਾ। ਤੇ ਬਿਆਸ ਨੂੰ ਪਹਿਲਾਂ ਇਹਨਾਂ ਨੇ ਇਹਦੇ ਵਿੱਚ ਜਿਹੜਾ ਵਾ ਸਟਾਪੇਜ ਨਹੀਂ ਸੀ ਰੱਖਿਆ। ਫਿਰ ਮੈਂ ਬੇਨਤੀ ਕੀਤੀ ਆਪਣੇ ਮੰਤਰੀ ਸਾਹਿਬ ਅਸ਼ਵਨੀ ਵੈਸ਼ਨਵ, ਮੇਰੇ ਚੰਗੇ ਮਿੱਤਰ ਵੀ ਨੇ, ਉਹਨਾਂ ਨੇ ਖੁਸ਼ੀ ਖੁਸ਼ੀ ਜਿਹੜੀ ਉਹ ਬੇਨਤੀ ਪ੍ਰਵਾਨ ਕੀਤੀ ਤੇ ਇੱਥੇ ਸਟਾਪੇਜ ਜਿਹੜਾ ਮਿਲਿਆ। ਇਸ ਤੋਂ ਇਲਾਵਾ ਜਿਹੜਾ ਵਾ ਸਾਡੀ ਇਹ ਕੋਸ਼ਿਸ਼ ਆ ਕਿ ਜਿਹੜੀ ਪੱਟੀ ਫਿਰੋਜ਼ਪੁਰ ਰੇਲ ਲਾਈਨ ਨਵੀਂ ਬਣਨੀ ਵਿਛਣੀ ਆ, ਉਹਨੂੰ ਵੀ ਛੇਤੀ ਤੋਂ ਛੇਤੀ ਜਿਹੜਾ ਵਾ ਉਹਨੂੰ ਸਿਰੇ ਚੜ੍ਹ ਜੇ। ਰੇਲਵੇ ਵੱਲੋਂ 300 ਕਰੋੜ ਰੁਪਈਆ ਉਹਦੀ ਲਾਈਨ ਦਾ ਅਪਰੂਵ ਕਰਕੇ ਮਹਿਕਮੇ ਨੂੰ ਪੈਸੇ ਦੇ ਦਿੱਤੇ ਆ। ਹੁਣ ਅਸੀਂ ਬੇਨਤੀ ਕਰਾਂਗੇ ਸਾਹਿਬ ਭਗਵੰਤ ਸਿੰਘ ਮਾਨ ਨੂੰ, ਮੈਂ ਪਰਸਨਲੀ ਮਿਲ ਕੇ ਵੀ ਰਿਕੁਐਸਟ ਕੀਤੀ ਤੇ ਉਹ ਵੀ ਬੜੇ ਇੰਟਰਸਟਿਡ ਸੀ ਵੀ ਮੈਂ ਛੇਤੀ ਤੋਂ ਛੇਤੀ ਜ਼ਮੀਨ ਰੇਲਵੇ ਨੂੰ ਦੇ ਸਕਾਂ, ਤਾਂ ਜੋ ਜਿਹੜਾ ਵਾ ਇਹ ਜਿਹੜੀ ਆ ਉਸ ਰੇਲਵੇ ਲਾਈਨ ਦਾ ਵੀ ਕੰਮ ਹੋ ਜਾਏ। ਇੱਕ ਜਿਹੜਾ ਤਿੰਨ ਹੋਰ ਵੱਡੀਆਂ ਕੋਸ਼ਿਸ਼ਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ, ਦੋਵਾਂ ਨੂੰ ਤੇ ਫੁੱਲ, ਤਿੰਨਾਂ ਨੂੰ ਤੇ ਫੁੱਲ ਪੈ ਗਿਆ। ਉਹਦੇ ਵਿੱਚ ਜਿਹੜੀ ਆ ਬਿਆਸ ਤੋਂ ਬਟਾਲੇ ਤੱਕ ਡੇਰਾ ਬਾਬਾ ਨਾਨਕ ਜਿਹੜੀ ਨੈਸ਼ਨਲ ਹਾਈਵੇ ਬਣਨੀ, ਇੱਕ ਅੰਮ੍ਰਿਤਸਰ ਤੋਂ ਵਾਇਆ ਮਹਿਤਾ ਟਾਂਡੇ ਤੱਕ ਬਣਨੀ, ਤੇ ਇੱਕ ਜਿਹੜੀ ਕਟੜਾ ਜਿਹੜੀ ਬੰਬੇ ਸੀਗੀ, ਉਹ ਪਹਿਲਾਂ ਕਰਤਾਰਪੁਰ ਸਾਹਿਬ ਤੋਂ ਮੋੜ ਦਿੱਤੀ ਗਈ ਸੀ। ਉਹ ਵੀ ਗਡਕਰੀ ਸਾਹਿਬ ਨੂੰ ਬੇਨਤੀ ਕਰਕੇ ਅਸੀਂ ਉਹਦੀ ਅਲਾਈਨਮੈਂਟ ਚੇਂਜ ਕਰਾਈ, ਵਾਇਆ ਸੁਲਤਾਨਪੁਰ ਲੋਧੀ ਹੁੰਦੇ ਹੋਏ ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਤੋਂ ਟਾਂਗਰੇ ਦੇ ਕੋਲੋਂ ਦੀ ਜਿਹੜੀ ਆ ਉਹ ਅੱਗੇ ਜਿਹੜੇ ਪਠਾਨਕੋਟ ਵੱਲ ਨੂੰ ਜਾਏਗੀ। ਉਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਭਾਰੀ ਬੈਨੀਫਿਟ ਹੋਣਾ। ਹੁਣ ਜਿਹੜੀ ਸਾਡੀ ਜ਼ਿਆਦਾ ਕੋਸ਼ਿਸ਼ ਇਹ ਚੱਲ ਰਹੀ ਆ ਕਿ ਜਿਹੜਾ ਇੱਥੋਂ ਵਪਾਰ ਆ ਅਟਾਰੀ ਤੇ ਖਾਲੜਾ ਬਾਰਡਰ ਤੋਂ, ਉਹ ਉਦੋਂ ਸ਼ੁਰੂ ਕਰਾਉਣਾ। ਤੇ ਮੈਨੂੰ ਲੱਗਦਾ ਕਿ ਇਹ ਇੱਕ ਦੋ ਮਹੀਨਿਆਂ 'ਚ ਇਹ ਵੀ ਸਾਡੀ ਕੋਸ਼ਿਸ਼ ਕਾਮਯਾਬ ਹੋਊਗੀ। ਜਿੱਥੋਂ ਤੱਕ ਰਹਿ ਗਈ ਨਵੀਆਂ ਫਲਾਈਟਾਂ ਅੰਮ੍ਰਿਤਸਰ ਏਅਰਪੋਰਟ ਤੋਂ ਸ਼ੁਰੂ ਕਰਨ ਦੀ, ਉਹਦੇ ਵਿੱਚ ਨਿਊਜ਼ ਨੇ ਕਰ ਦਿੱਤੀ ਆ, ਉਹਨੇ ਕਰ ਦਿੱਤੀ ਮਲੇਸ਼ੀਆ ਏਅਰਲਾਈਨ ਨੇ। ਜਿਹੜੀਆਂ ਪਹਿਲਾਂ ਤੁਰਕਮੇਨਿਸਤਾਨ ਤੇ ਉਜ਼ਬੇਕਿਸਤਾਨ ਦੀਆਂ ਫਲਾਈਟਾਂ ਆਉਂਦੀਆਂ ਸਨ, ਉਹ ਕਰੋਨਾ ਤੋਂ ਬਾਅਦ ਬੰਦ ਹੋ ਗਈਆਂ, ਉਹਨਾਂ ਨੂੰ ਦੁਬਾਰਾ ਚਾਲੂ ਕਰਾਉਣਾ। ਤੇ ਜਿਹੜੀ ਅਮਰੀਕਾ ਤੇ ਕੈਨੇਡਾ ਨੂੰ ਸਿੱਧੀ ਫਲਾਈਟ ਵਾਸਤੇ ਉਹ ਸਾਡੀ ਜਦੋਜਹਿਦ ਚੱਲ ਰਹੀ ਆ, ਤੇ ਮੈਂ ਸਮਝਦਾ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਉਹਨੂੰ ਵੀ ਅਸੀਂ ਛੇਤੀ ਨੇਪਰੇ ਚਾੜ੍ਹਾਂਗੇ।
ਸਰ, ਕ੍ਰੈਡਿਟ ਵਾਰ ਦੀ ਗੱਲ ਚੱਲਦੀ ਪਈ ਆ। ਸ਼ਵੇਤ ਮਲਿਕ ਦਾ ਕੱਲ੍ਹ ਨੂੰ ਐਲੀਗੇਸ਼ਨ ਸੀਗਾ, ਉਹਨਾਂ ਨੇ ਪੀਸੀ ਕੀਤੀ, ਪੀਸੀ ਦੇ ਵਿੱਚ ਕਿਹਾ ਕਿ ਇਹਨੇ ਵੰਦੇ ਭਾਰਤ ਨੂੰ ਰੋਕਣ ਨੂੰ ਲਿਆ, ਕ੍ਰੈਡਿਟ ਵਾਰ ਦਾ ਜਿਹੜਾ ਹੈਗਾ ਉਹ ਮੈਟਰ ਚੱਲ ਰਿਹਾ ਹੈਗਾ। ਹੁਣ ਬਿਆਸ ਦੀ ਵੀ ਗੱਲ ਕਰੀਏ ਤਾਂ ਇੱਥੇ ਵੀ ਇਹੋ ਗੱਲ ਹੈਗੀ ਆ। ਕੀ ਲੱਗਦਾ, 40 ਕਿਲੋਮੀਟਰ ਦੇ ਸਟੇਸ਼ਨ ਤੇ ਸਟਾਪੇਜ ਮਿਲਿਆ, ਲੇਕਿਨ 100 ਕਿਲੋਮੀਟਰ ਵਾਲੇ ਨੂੰ ਸਟਾਪੇਜ ਨਹੀਂ ਮਿਲਿਆ, ਤੇ ਬਿਆਸ ਖਾਸ ਵਿਸ਼ੇਸ਼ ਕਿਵੇਂ ਹੋਇਆ?
ਵੇਖੋ, ਬਿਆਸ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਚਾਰ ਜ਼ਿਲ੍ਹਿਆਂ ਨੂੰ ਇਹਦਾ ਫਾਇਦਾ। ਅਸੀਂ ਕ੍ਰੈਡਿਟ ਵਾਰ ਦੇ ਵਿੱਚ ਮੈਂ ਤਾਂ ਕਦੀ ਪਿਆ ਨਹੀਂ, ਆਪਣਾ ਕਰਦਾ, ਮਿਹਨਤ ਕਰਦਾ। ਜੋ ਤੁਹਾਨੂੰ ਲੋਕਾਂ ਨੇ ਤੁਹਾਨੂੰ ਵਿਸ਼ਵਾਸ ਦਿੱਤਾ, ਜ਼ਿੰਮੇਵਾਰੀ ਦਿੱਤੀ, ਉੱਤੇ ਪੂਰਾ ਉਤਰਨਾ। ਕੋਈ ਕ੍ਰੈਡਿਟ ਕਰ ਲੇ, ਲੈ ਲੇ ਜੇ, ਮੈਨੂੰ ਕੋਈ ਪ੍ਰੋਬਲਮ ਨਹੀਂ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਕੀ ਲੱਗਦਾ?
ਸਿਰਫ ਇਸ ਇਲਾਕੇ ਦਾ ਕੰਮ ਚੱਲਣਾ ਚਾਹੀਦਾ, ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਆ, ਕ੍ਰੈਡਿਟ ਵਾਲੇ ਚੱਕਰ 'ਚ ਨਹੀਂ ਪੈਂਦੇ ਅਸੀਂ।
ਕੀ ਲੱਗਦਾ ਹੈਗਾ, ਇਲਾਕੇ ਦੇ ਵਾਸਤੇ ਵੱਡੀ ਸੁਗਾਤ ਵਜੋਂ ਇਹ ਪ੍ਰਧਾਨ ਮੰਤਰੀ ਮੋਦੀ ਸਾਹਿਬ?
ਮੈਂ ਤਾਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਜਿਨ੍ਹਾਂ ਨੇ ਸਾਡੀ, ਮੈਂ ਤਾਂ ਪਹਿਲਾਂ ਹੀ ਧੰਨਵਾਦ ਕਰਤਾ ਵੀ ਸਾਡੀ ਬੇਨਤੀ ਕਬੂਲ ਕੀਤੀ ਬਿਆਸ ਸਟਾਪੇਜ ਦੇ ਕੇ। ਮੈਂ ਤੇ ਸਮਝਦਾ ਕਿ ਅਸੀਂ ਤੇ ਨੰਗੇ ਪੈਰ ਵੀ ਕਿਸੇ ਦੇ ਪਿੱਛੇ ਲੱਗ ਕੇ ਵੀ ਚੱਲਣ ਨੂੰ ਤਿਆਰ ਆ, ਇਲਾਕੇ ਵਾਸਤੇ ਕੋਈ ਫਾਇਦਾ ਹੋਣਾ ਚਾਹੀਦਾ।
ਅੱਜ ਜਿਹੜੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਰੇਲਾਂ ਦਾ ਹਰੀ ਝੰਡੀ ਦੇਣ ਜਾ ਰਹੇ ਆ, ਅੰਮ੍ਰਿਤਸਰ ਤੋਂ ਦਿੱਲੀ ਜਿਹੜੀ ਵੰਦੇ ਭਾਰਤ ਟ੍ਰੇਨ ਦਾ ਅੱਜ ਜੰਕਸ਼ਨ ਤੇ ਪਹੁੰਚ ਰਹੀ ਆ ਬਿਆਸ ਤੇ, ਮੈਂ ਧੰਨਵਾਦੀ ਹਾਂ ਰੇਲ ਮੰਤਰੀ ਜੀ ਦਾ, ਜਿਨ੍ਹਾਂ ਨੇ 100 ਕਿਲੋਮੀਟਰ ਤੋਂ ਘੱਟ ਦੱਸ ਰਹੇ ਕਿ ਇਹਦਾ ਸਟੇਸ਼ਨ ਨਹੀਂਗਾ, ਕਿਉਂਕਿ ਟਾਈਮ ਨੂੰ ਕਵਰ ਕਰਨ ਵਾਸਤੇ ਸਾਡੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਆਉਂਦੇ ਸਟੇਸ਼ਨ ਬਿਆਸ ਨੂੰ, ਵਿਧਾਨ ਸਭਾ ਬਾਬਾ ਬਕਾਲਾ ਸਾਹਿਬ ਚ ਆਉਂਦੇ ਸਟੇਸ਼ਨ ਬਿਆਸ ਨੂੰ ਜਿਹੜੇ ਇਹਨਾਂ ਨੇ ਅਪਰੂਵਲ ਦਿੱਤੀ ਆ, ਮੈਂ ਧੰਨਵਾਦੀ ਹਾਂ ਉਹਨਾਂ ਦਾ, ਧੰਨਵਾਦੀ ਹਾਂ ਬਾਬਾ ਜੀ ਦਾ ਔਰ ਸਾਡੇ ਐਮਪੀ ਸਾਹਿਬ ਦਾ, ਜਿਨ੍ਹਾਂ ਨੇ ਰਲ ਕੇ ਇਸ ਸਟੇਸ਼ਨ ਤੇ ਲੋਕਾਂ ਦੇ ਫਾਇਦੇ ਲਈ, ਲੋਕਾਂ ਦੀ ਸਹੂਲਤ ਦੇ ਲਈ, ਜਿਵੇਂ ਦੱਸ ਰਹੇ ਮਾਝਾ ਪੂਰਾ ਇਸ ਸਟੇਸ਼ਨ ਤੋਂ ਨਿਰਭਰ ਕਰਦਾ ਹੈ, ਤੋਂ ਜਿਹੜੇ ਲੋਕ ਚੜ੍ਹਨਗੇ, ਜਿੰਨਾ ਵੀ ਟਾਈਮ ਦਿੱਤਾ, ਅਸੀਂ ਉਸ ਟਾਈਮ ਦੇ ਧੰਨਵਾਦ ਕਰਦੇ ਹਾਂ ਰੇਲਵੇ ਦਾ ਕਿ ਤੁਸੀਂ ਸਾਡੇ ਬਿਆਸ ਸਟੇਸ਼ਨ ਨੂੰ ਇੰਨੀ ਅਹਿਮੀਅਤ ਦੇ ਕੇ ਤੇ ਇੱਥੇ ਰੇਲ ਦਾ ਜਿਹੜਾ ਸਟਾਪ ਆ, ਉਹਨੂੰ ਕਾਇਮ ਰੱਖਿਆ।
सबके माध्यम से बहुत बड़ी ये कहना चाहता हूं पंजाब की जनता को कि प्रधानमंत्री जी की तरफ से बहुत बड़ी सौगात हमारे पंजाब को मिली और पंजाब को ही नहीं तो पूरे देश में एक तरह से विकास की गंगा बहा दिया है इस इंफ्रास्ट्रक्चर के क्षेत्र में। रोडों का सवाल, ट्रेनों का सवाल लो, सभी तरफ विकास की गति बहुत तेज़ी से बढ़ी है। और आज ही खाली अमृतसर नहीं, अमृतसर दिल्ली का सवाल नहीं है, तो कम से कम आज आठ ट्रेन, ऐसी आठ सुपरफास्ट ट्रेन, बहुत अच्छी ट्रेन आज शुरू हुई है। ये सही में बहुत ही ऐतिहासिक क्षण है। पुनः आपके माध्यम से सबको बहुत बहुत
ਇਹ ਪ੍ਰਮਾਤਮਾ ਦੀ ਬਖਸ਼ਿਸ਼ ਨਾਲ, ਇੱਥੋਂ ਦੇ ਲੋਕਾਂ ਦੀ ਮਿਹਰ ਸਦਕਾ ਔਰ ਇਸ ਗੁਰੂ ਧਾਮਾਂ ਦੇ ਪਵਿੱਤਰ ਜਿਹੜੇ ਗੁਰੂ ਧਾਮ ਹੈ, ਉਹਨਾਂ ਦੀ ਰਹਿਮਤ ਸਦਕਾ ਇਹ ਟ੍ਰੇਨ ਚੱਲੀ ਹੈ। ਔਰ ਮੈਂ ਸਭ ਤੋਂ ਪਹਿਲਾਂ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਸ਼ੁਕਰੀਆ ਅਦਾ ਕਰਦਾ, ਕਿਉਂਕਿ ਮੇਰੇ ਵਕਾਲਤ ਕਰਨ ਤੇ ਬਾਰ-ਬਾਰ ਕਿ ਗੁਰੂ ਨਗਰੀ ਤੇ ਟ੍ਰੇਨ ਕਿਉਂ ਚਾਹੀਦੀ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਟੂਰਿਸਟ ਆਉਂਦੇ ਆ ਔਰ ਮੈਂ ਸਮਝਦਾ ਕਿ ਇੱਥੇ ਹਰ ਤਰ੍ਹਾਂ ਦਾ ਯਾਤਰੀ ਆਉਂਦਾ ਹੈ, ਮੱਧਮ ਵਰਗ ਵੀ ਹੈ, ਗਰੀਬ ਵਰਗ ਵੀ ਹੈ, ਉੱਪਰਲੇ ਵਰਗ ਵੀ ਹੈ, ਔਰ ਸਾਰਿਆਂ ਨੂੰ ਸਹੂਲਤਾਂ ਦੇਣਾ ਸਾਡਾ ਫਰਜ਼ ਹੈ। ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ। ਉਹਦੇ ਨਾਲ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਵੀ ਧੰਨਵਾਦ ਕਰਦਾ, ਜਿਹੜੇ ਅੱਜ ਇਨੌਗਰੇਟ ਕਰਨ ਜਾ ਰਹੇ ਨੇ। ਸੋ ਅੰਮ੍ਰਿਤਸਰ ਲਈ ਇਹ ਇੱਕ ਮੈਂ ਸਮਝਦਾ ਕਿ ਇਸ ਨਵੇਂ ਸਾਲ ਵਾਸਤੇ ਇੱਕ ਤੋਹਫਾ ਕਹਿ ਸਕਦੇ, ਇੱਕ ਤੋਹਫਾ ਹੈ ਗੁਰੂ ਨਗਰੀ ਵਾਸਤੇ। ਔਰ ਜਿਹੜਾ ਇਤਿਹਾਸ ਹੈ, ਇਤਿਹਾਸ ਦੇ ਵਿੱਚ ਇਹ ਵੀ ਇੱਕ ਮੀਲ ਪੱਥਰ ਹੀ ਸਾਬਤ ਹੋਏਗਾ ਇਹ ਟ੍ਰੇਨ ਦਾ ਚੱਲਣਾ ਵੀ, ਕਿਉਂਕਿ ਜਿੱਥੇ ਸੁਪਰਫਾਸਟ ਹੈ, ਗਰੀਬ ਲੋਕਾਂ ਵਾਸਤੇ ਵੀ ਹੈ, ਹੋਰ ਟ੍ਰੇਨਸ ਵੀ ਨੇ, ਸ਼ਤਾਬਦੀ ਹੈ, ਉੱਥੇ ਵੰਦੇ ਭਾਰਤ ਵੀ ਹੈ ਔਰ ਆਉਣ ਵਾਲੇ ਸਮੇਂ 'ਚ ਬੁਲਟ ਟ੍ਰੇਨ ਵੀ ਜਿਹੜੀ ਹੈ ਉਹ ਅੰਮ੍ਰਿਤਸਰ ਨੂੰ ਸਮਰਪਿਤ ਹੋਏਗੀ 2-3 ਸਾਲ ਦੇ ਅੰਦਰ ਅੰਦਰ।
ਸਰ, ਲੋਕਾਂ ਦਾ ਕਹਿਣਾ ਕਿ ਜਿਹੜੇ ਰਸਤੇ ਵਿੱਚ ਸਟਾਪੇਜ ਆ, ਕਈ ਘਟਾਏ ਗਏ ਨੇ, ਉਹਦੇ ਬਾਰੇ?
ਦੇਖੋ, ਇੱਕ ਗੱਲ ਹੈ, ਸਾਰੀਆਂ ਟ੍ਰੇਨ ਜਾ ਰਹੀਆਂ, ਹਰ ਟ੍ਰੇਨ ਦਾ ਹਰ ਸਟਾਪੇਜ ਤੇ ਰੁਕਣਾ ਜ਼ਰੂਰੀ ਨਹੀਂ ਹੁੰਦਾ। ਜੇ ਉਹ ਰੋਕ ਲੋਗੇ ਤੇ ਫਿਰ ਸਮਾਂ ਕਿਵੇਂ ਤੈਅ ਕਰੂਗਾ? ਜਿਹੜਾ ਘੱਟ ਸਮੇਂ ਜਾਣਾ ਹੁੰਦਾ, ਟ੍ਰੇਨ ਜਾਂ ਤੇ ਨਾ ਹੋਣ ਫਿਰ ਹੈ।
ਸੁਪਰ ਫਾਸਟ ਹੈ, ਸ਼ਤਾਬਦੀ ਹਰ ਸਾਲ ਸਟਾਪੇਜ ਤੇ ਰੁਕ ਰਹੀ ਹੈ। ਕੁਝ ਇਹ ਵੀ ਹੋਣਾ ਚਾਹੀਦਾ ਕਿ ਕੁਝ ਜਿਹੜਾ ਟਾਈਮ ਦੀ ਵੀ ਤੇ ਬਚਤ ਆਪਾਂ ਕਰਨੀ ਹੈ ਨਾ। ਜੇ ਟਾਈਮਲੀ ਸ਼ਾਰਟ ਘੱਟ ਟਾਈਮ 'ਚ ਦਿੱਲੀ ਪਹੁੰਚਾਉਣਾ ਹੈ ਕਿਸੇ ਨੂੰ, ਤੇ ਉਹ ਫਿਰ ਉਹਦੇ ਵਾਸਤੇ ਤੇ ਸਟਾਪੇਜ ਘੱਟ ਹੋਣਗੇ, ਜ਼ਰੂਰੀ ਹੈ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਦੇਖੋ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਕੁਦਰਤੀ ਗੱਲ ਉਹਨਾਂ ਨੇ ਇਹ ਗੱਲ ਕਰਨੀ ਹੈ, ਕਿਉਂਕਿ ਜਦੋਂ ਰੇਲਵੇ ਮਿਨਿਸਟਰੀ ਉਹ ਬੀਜੇਪੀ ਗਵਰਨਮੈਂਟ ਹੈ, ਗਵਰਨਮੈਂਟ ਬੀਜੇਪੀ ਦੀ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਵਕਾਲਤ ਕਰਨ ਵਾਲਾ ਬੰਦਾ ਤੇ ਚਾਹੀਦਾ ਨਾ। ਉਹ ਗੁਰੂ ਨਗਰੀ ਨੇ ਗੁਰਜੀਤ ਔਜਲੇ ਨੂੰ ਚੁਣਿਆ ਸੀ ਔਰ ਮਲਕ ਸਾਹਿਬ ਤੇ ਮੇਰਾ ਖਿਆਲ ਹੈ ਰਾਜ ਸਭਾ ਵੀ 2-3 ਸਾਲ ਹੋ ਗਏ ਉਹ ਨਹੀਂ ਹੋਣਾ ਹੈਗੇ। ਤੇ ਇਹ 2 ਸਾਲ ਦੀ ਉਪਲਬਧੀ ਦੇ ਵਿੱਚ ਵਿੱਚ ਹੀ ਇਹ ਸਾਰਾ ਕੁਝ ਹੋਇਆ ਇਸ ਟ੍ਰੇਨ ਦਾ। ਸੋ ਮੈਂ ਮਲਕ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਦਾ ਜੇ ਉਹਨਾਂ ਨੇ ਕੋਈ ਗੱਲ ਕੀਤੀ ਹੋਊਗੀ, ਪਰ ਮੇਰਾ ਮੰਨਣਾ ਹੈ ਕਿ ਇਹ ਜਿਹੜੀ ਟ੍ਰੇਨ ਹੈ, ਪਿਛਲੇ ਅਸੀਂ ਜੋ 22 ਤੋਂ ਸ਼ੁਰੂ ਕੀਤਾ ਇਹਦੇ ਵਰਕਆਊਟ ਕਰਨਾ, ਅੱਜ 2 ਸਾਲ ਦੇ ਬਾਅਦ ਸਾਨੂੰ ਇਹ ਸਮਰਪਿਤ ਹੋਈ ਹੈ ਗੁਰੂ ਨਗਰੀ ਵਾਸਤੇ ਟ੍ਰੇਨ। ਇਹਦੇ ਵਾਸਤੇ ਮਿਹਨਤ ਕਰਨੀ ਪਈ ਹੈ ਔਰ ਬਾਰ-ਬਾਰ ਮੰਤਰੀ ਸਾਹਿਬ ਨੂੰ ਮਿਲਣਾ ਪਿਆ ਔਰ ਬਤੌਰ ਲੋਕ ਸਭਾ ਮੈਂਬਰ ਮੇਰਾ ਫਰਜ਼ ਬਣਦਾ ਹੈ ਔਰ ਮੈਂ ਫਰਜ਼ ਆਪਣਾ ਅਦਾ ਕੀਤਾ ਹੈ ਔਰ ਇਹ ਬਕਾਇਦਾ ਟਾਈਮਲਾਈਨ ਹੈ ਹਰ ਗੱਲ ਦੀ।
ਸਰ, ਗੁਰੂ ਨਗਰੀ ਨੂੰ ਹੁਣ ਨਵੇਂ ਸਾਲ ਦਾ ਤੋਹਫਾ ਵੀ ਕਹਿ ਸਕਦੇ ਹਾਂ, ਨਵੇਂ ਸਾਲ ਦਾ ਤੋਹਫਾ?
ਬਿਲਕੁਲ ਬਿਲਕੁਲ, ਨਵੇਂ ਸਾਲ ਦਾ ਤੋਹਫਾ ਹੈ ਗੁਰੂ ਨਗਰੀ ਵਾਸਤੇ ਔਰ ਉਹਨਾਂ ਲੋਕਾਂ ਵਾਸਤੇ ਜਿਹੜੇ ਗੁਰੂ ਨਗਰੀ ਨਤਮਸਤਕ ਹੋਣਾ ਚਾਹੁੰਦੇ, ਅੱਛਾ ਚਾਹੁੰਦੇ ਆ ਕਿ ਅੱਛੀ ਟ੍ਰੇਨ ਹੋਵੇ, ਖਾਸ ਕਰ ਅੰਤਰਰਾਸ਼ਟਰੀ ਟੂਰਿਸਟ ਜਿਹੜੇ ਨੇ, ਇੰਟਰਨੈਸ਼ਨਲ ਟੂਰਿਜ਼ਮ ਨੂੰ ਬੜਾਵਾ ਮਿਲੇਗਾ। ਉਹ ਵੀ ਚਾਹੁੰਦੇ ਕਿ ਸਾਫ਼ ਸੁਥਰੀਆਂ, ਘੱਟ ਸਮੇਂ 'ਚ ਔਰ ਅੱਛੀਆਂ ਟ੍ਰੇਨਸ ਹੋਣ ਔਰ ਉਹ ਪੈਸਾ ਖਰਚਣਾ ਚਾਹੁੰਦੇ ਨੇ ਔਰ ਉਹ ਖਰਚ ਕੇ ਇਸ ਟ੍ਰੇਨ 'ਚ ਸਫ਼ਰ ਕਰ ਸਕਦੇ ਨੇ।